ਜੇ ਉਹ ਸਵਾਲ ਇਹ ਵੀ ਚੁੱਕ ਸਕਦੇ ਨੇ, ਮੰਨ ਲਓ ਜਿਵੇਂ ਰਵਨੀਤ ਬਿੱਟੂ ਸੀ, ਉਹਨਾਂ ਨੇ ਸਵਾਲ ਚੁੱਕੇ ਬੀਜੇਪੀ ਵੱਲੋਂ ਵੀ, ਕਾਂਗਰਸ ਵੱਲੋਂ ਵੀ, ਵੀ ਜਿਸ ਤਰੀਕੇ ਦੇ ਐਕਸ਼ਨ ਤੁਹਾਡੇ ਭਰਾ ਨੇ ਕੀਤੇ ਸੰਦੀਪ ਸਿੰਘ ਸਨੀ ਨੇ, ਕਹਿੰਦੇ ਫਿਰ ਇਸ ਤਰੀਕੇ ਦਾ ਮਾਹੌਲ ਬਣਾ ਦਈਏ ਹਰੇਕ ਬੰਦਾ ਕਾਨੂੰਨ ਤੋਂ ਬਾਹਰ ਹੋ ਕੇ ਕਤਲ ਕਰ ਦਿਆ ਕਰੇ।
ਜੇ ਫਿਰ ਇਹ ਰਵਨੀਤ ਬਿੱਟੂ ਜੀ ਜਵਾਬ ਦਿੰਦੇ ਪਏ, ਫਿਰ ਮੇਰਾ ਜਵਾਬ ਮੈਂ ਕੋਈ ਮੇਰੇ ਸੁਣਨ ਤੇ ਜਿਹੜਾ ਸੂਰੀ ਗਾਲਾਂ ਕੱਢਦੇ ਸਹੀ ਸੀ? ਫਿਰ ਉਹਨਾਂ ਨੇ ਪੱਗਾਂ ਸਿਰ ਫਸਾਏ ਨੇ ਰਵਨੀਤ ਬਿੱਟੂ ਜੀ ਨੇ। ਸਿੱਖਾਂ ਭੈਣਾਂ ਦੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ, ਮੇਰੀਆਂ ਵੀ ਤੁਹਾਡੀਆਂ ਵੀ, ਰਵਨੀਤ ਬਿੱਟੂ ਸਭ ਦੀਆਂ ਸਾਂਝੀਆਂ ਸੀ। ਉਹ ਇਕੱਲੇ ਮੈਨੂੰ ਤਾਂ ਨਹੀਂ ਗਾਲਾਂ ਕੱਢਦਾ ਸੀ ਮੇਰਾ ਨਾਂ ਲੈ ਕੇ ਸੂਰੀ। ਹਰਿਮੰਦਰ ਸਾਹਿਬ ਇਹ ਟਿੱਪਣੀ ਕਰਦਾ ਸੀ ਸ਼ਰੇਆਮ, ਦਿਨ ਬਾਹਰ ਚੜ੍ਹਦੇ 2% ਮਸਲ ਕੇ ਰੱਖ ਦਿਆਂਗੇ। ਨੱਥ ਪਾਉਣਾ ਕੰਮ ਸਰਕਾਰ ਦਾ ਸੀ ਕਿ ਸੰਦੀਪ ਸਿੰਘ ਦਾ ਸੀ ਉਸ ਟਾਈਮ? ਫਿਰ ਸੰਦੀਪ ਸਿੰਘ ਦਾ ਕੰਮ ਤੇ ਨਹੀਂ ਸੀ ਉਸ ਟਾਈਮ ਤੇ। ਸਰਕਾਰਾਂ ਦਾ ਕੰਮ ਸੰਦੀਪ ਸਿੰਘ ਕਿਉਂ ਕਰੇ ਫਿਰ? ਇਹ ਸਰਕਾਰਾਂ ਦਾ ਫਰਜ਼ ਬਣਦਾ ਸੀ ਨੱਥ ਪਾਉਣੀ। ਸੰਦੀਪ ਸਿੰਘ ਦੇ ਵਹਾਓ ਇੱਕ ਵੀ ਪਰਚਾ ਹੋਵੇ ਪਹਿਲਾਂ, ਇਸ ਤੋਂ ਪਹਿਲਾਂ ਉੱਤੇ ਕਿੰਨੇ ਪਰਚੇ ਸੀ ਸੂਰੀ ਉੱਤੇ, ਕਿਉਂ ਨਹੀਂ ਸਰਕਾਰ ਨੇ ਫਿਰ ਨੱਥ ਪਾਈ?
ਉਸ ਤੋਂ ਪਹਿਲਾਂ ਕੋਈ ਪਰਚਾ ਨਹੀਂ ਸੀ ਸੰਦੀਪ ਤੇ।
ਇੱਕ ਪਰਚਾ ਵਿਖਾਓ, ਮੈਂ ਕਹਿੰਦਾ ਕੋਈ ਕੁਛ ਵੀ ਵਿਖਾਓ ਸਾਡੇ ਪਰਿਵਾਰ ਤੇ, ਅੱਜ ਤੱਕ ਵੀ ਇੱਕ ਪਰਚਾ ਵਿਖਾਓ ਸਾਡੇ ਪਰਿਵਾਰ ਤੇ।
ਸੂਰੀ ਦੇ ਬਿਆਨਾਂ ਨੇ ਭੜਕਾਏ ਉਹਨਾਂ ਨੂੰ।
ਦੇਖੋ ਕਿਤੇ ਨਾ ਕਿਤੇ ਨਾ ਸਿੱਖ ਦੀ ਇਹ ਜ਼ਮੀਰ ਜਾਗਦੀ ਜੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਸਿੱਖ ਅਜੇ ਮਰੇ ਨਹੀਂ, ਜਿਉਂਦੇ ਅਸੀਂ। ਤੇ ਜੇ ਆਪਾਂ ਕਹੀਏ ਕਿ ਅੱਜ ਆਪਾਂ ਘਰੇ ਬੈਠੇ ਰਹੀਏ, ਸਾਡੇ ਘਰ ਆ ਕੇ ਗਾਲਾਂ ਕੱਢ ਜੇ ਸ਼ਰੇਆਮ, ਤੇ ਅਸੀਂ ਫਿਰ ਕਾਹਦੇ ਸਰਦਾਰ? ਫਿਰ ਸਾਡੀ ਗੈਰਤ ਕਿੱਥੇ ਮਰ ਗਈ? ਗੈਰਤ ਸਾਡੀ ਅੱਜ ਫਿਰ ਗੈਰਤ ਜਿਉਂਦੀ, ਹਜੇ ਮਰੇ ਨਹੀਂ ਹੈ। ਜੀਣ ਦਾ ਕਿਆ ਜੀ ਕਿਹਨੂੰ ਪਤਾ ਕਿਸੇ ਨੂੰ, ਮੈਨੂੰ ਨਹੀਂ ਮੇਰਾ ਪਤਾ ਕਿ ਮੈਂ ਕੱਲ ਜੀਣਾ ਕਿ ਨਹੀਂ ਜੀਣਾ। ਮੈਂ ਐਡੀਆਂ ਲੰਬੀਆਂ ਸੋਚਾਂ ਸੋਚ ਕੇ ਬਹਿ ਜਾ, ਮੈਂ 60 65 70 ਸਾਲ ਜੀਣਾ ਵਾ। ਕੱਲ ਨੂੰ ਯਾਰ ਸਾਡੇ ਮੇਰੇ ਬੂਹੇ ਅੱਗੇ ਕੱਲ ਨੂੰ ਕੋਈ ਗਾਲ ਕੱਢ ਜੇ ਤੇ ਮੇਰੇ ਕੋਲ ਬਰਦਾਸ਼ਤ ਹੋਊਗਾ?